ਬਦਲਾਅ ਦੀ ਲਹਿਰ ਚੱਲ ਪਈ ਹੈ। ਪੰਜਾਬ ਨਸ਼ਿਆਂ ਦੇ ਖਿਲਾਫ ਜਾਗ ਉੱਠਿਆ ਹੈ। ਦਹਾਕਿਆਂ ਬਾਅਦ ਕੋਈ ਸਰਕਾਰ ਨਸ਼ਿਆਂ ਦੇ ਖਿਲਾਫ ਪੂਰੀ ਤਾਕਤ ਨਾਲ ਲੜ ਰਹੀ ਹੈ, ਪਰ ਕੋਈ ਵੀ ਸਮਾਜਿਕ ਲੜਾਈ ਸਰਕਾਰ ਇਕੱਲੀ ਨਹੀਂ ਜਿੱਤ ਸਕਦੀ। ਜੇਕਰ ਪੰਜਾਬ ਤੋਂ ਨਸ਼ਿਆਂ ਨੂੰ ਜੜ੍ਹ ਤੋਂ ਮਿਟਾਉਣਾ ਹੈ ਤਾਂ ਹਰ ਪੰਜਾਬੀ ਨੂੰ ਅੱਗੇ ਆ ਕੇ ਸਰਕਾਰ ਨਾਲ ਖੜਨਾ ਪਵੇਗਾ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹੁਣ ਨਸ਼ਾ ਮੁਕਤੀ ਯਾਤਰਾ ਤੁਹਾਡੇ ਪਿੰਡ, ਤੁਹਾਡੇ ਸ਼ਹਿਰ ਪਹੁੰਚ ਰਹੀ ਹੈ। ਯਾਤਰਾ ਵਿੱਚ ਸ਼ਾਮਲ ਹੋ ਕੇ ਆਪਣਾ ਫਰਜ਼ ਨਿਭਾਓ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਓ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਸਤਪਾਲ ਸਿੰਘ ਡੇੜਕਾ। ਜਗਰਾਵਾਂ ਸ਼ਹਿਰ ਦੇ ਵਿੱਚ 21 ਸਾਲ ਪਹਿਲਾਂ ਇੱਕ ਮੁਕੱਦਮਾ ਦਰਜ ਹੋਇਆ ਤੇ ਜਿੱਥੇ ਮੁਕੱਦਮਾ ਦਰਜ ਹੋਇਆ ਉਹ ਥਾਣਾ ਹੀ ਨਹੀਂ, ਜਿਹੜਾ ਮੁਕੱਦਮਾ ਦਰਜ ਕਰਨ ਵਾਲਾ ਉਹ ਥਾਣੇਦਾਰ ਹੀ ਨਹੀਂ, ਕਤਲ ਹੋਇਆ ਹੀ ਨਹੀਂ। 10 ਸਾਲ ਕੋਰਟ ਦੇ ਵਿੱਚ ਕੇਸ ਚੱਲਿਆ, 3 ਸਾਲ ਬੰਦਾ ਜੇਲ੍ਹ ਦੇ ਵਿੱਚ ਵੀ ਰਿਹਾ ਤੇ 3 ਸਾਲਾਂ ਬਾਅਦ ਕੋਰਟ ਨੇ ਬਾਇੱਜ਼ਤ ਬਰੀ ਕਰ ਦਿੱਤਾ। ਉਹ ਮਸਲਾ ਕੀ ਆ, ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਨਾਲ ਇਹ ਸਾਰਾ ਕੁਝ ਵਾਪਰਿਆ, ਸਰਦਾਰ ਇਕਬਾਲ ਸਿੰਘ ਜੀ ਰਸੂਲਪੁਰ। ਰਸੂਲਪੁਰ ਸਾਹਿਬ, ਇਹ ਮਸਲਾ ਕੀ ਆ ਅਸਲ ਦੇ ਵਿੱਚ?
ਮਸਲਾ ਦੇਖੋ ਇਹ ਸੀਗਾ ਵੀ 21 ਸਾਲ ਪਹਿਲਾਂ ਥਾਣਾ ਜਗਰਾਉਂ ਦੇ ਵਿੱਚ ਇੱਕ ਮੁਕੱਦਮਾ ਦਰਜ ਹੁੰਦਾ 240/4, ਜਿਹਦੇ ਵਿੱਚ ਕਿਹਾ ਜਾਂਦਾ ਕਿ ਵੀ ਕਤਲ ਹੋਇਆ। ਇੰਟੈਲੀਜੈਂਸ ਦੀ ਰਿਪੋਰਟ ਆਉਂਦੀ ਆ 2010 ਦੇ ਵਿੱਚ, ਜਿਹੜੀ ਕਿ 2006 ਦੀ ਸੀਗੀ ਬੇਸਿਕਲੀ, ਤੇ ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਇਹ ਕਤਲ ਨਹੀਂ, ਇਹ ਤਾਂ ਸੁਸਾਈਡ ਸੀ। ਮੌਕੇ ਦਾ ਆਪਣੇ ਆਪ ਨੂੰ ਸੋ ਕਾਲਡ, ਜਾਣੀ ਕਿ ਆਪਦੇ ਆਪ ਨੂੰ SHO ਕਹਾਉਂਦਾ ਗੁਰਿੰਦਰ ਸਿੰਘ, ਜਦੋਂ ਉਹਦਾ ਰਿਕਾਰਡ ਘੋਖਿਆ ਗਿਆ ਤਾਂ ਉਹ ਇੱਕ ASI ਸੀ। ASI ਕਦੇ ਵੀ SHO ਨਹੀਂ ਲੱਗ ਸਕਦਾ, SHO ਲੱਗਣ ਲਈ SI ਚਾਹੀਦਾ, ਉਹ SI ਨਹੀਂ ਸੀ। ਜਦੋਂ ਥਾਣੇ ਦਾ ਰਿਕਾਰਡ ਘੋਖਿਆ ਗਿਆ ਤੇ ਥਾਣਾ ਜਿਹੜਾ ਪੰਜਾਬ ਸਰਕਾਰ ਦੇ ਗ੍ਰਹਿ ਵਿਭਾਗ ਦੇ ਨੋਟੀਫਿਕੇਸ਼ਨ ਦੇ ਮੁਤਾਬਕ 2010 ਦੇ ਵਿੱਚ ਬਣਿਆ, ਜਿਹੜੀ ਥਾਣਾ ਵੀ ਹੈ ਨਹੀਂ ਤੇ ਥਾਣੇਦਾਰ ਵੀ ਹੈ ਨਹੀਂ, ਫਿਰ ਵੀ ਉਹ ਜਿਹੜੀ ਥਾਣੇਦਾਰੀ ਉਹ ਕਰ ਗਿਆ।
ਅੱਜ ਮਸਲਾ ਕਿੱਥੇ ਖੜਾ?
ਅੱਜ ਉਸ ਤੋਂ ਬਰੀ ਹੋਣ ਤੋਂ ਬਾਅਦ, 10 ਸਾਲਾਂ ਬਾਅਦ ਬਰੀ ਹੋ ਗਏ। ਬਰੀ ਹੋਣ ਤੋਂ ਬਾਅਦ ਜਿਹੜਾ ਦੋ ਪਰਿਵਾਰਾਂ ਦੇ ਉੱਤੇ ਅਤਿਆਚਾਰ ਜਿਹੜਾ ਹੋਇਆ, ਝੂਠੇ ਕੇਸ ਦੇ ਵਿੱਚ ਫਸਾਇਆ, ਉਹਦੇ ਵਿੱਚ ਵੱਡੇ ਲੈਵਲ ਦੀਆਂ ਜਿਹੜੀਆਂ DGP rank ਦੇ ਅਧਿਕਾਰੀਆਂ ਦੀਆਂ ਪੜਤਾਲਾਂ ਤੋਂ ਬਾਅਦ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਹੋ ਗਿਆ। ਦੋਸ਼ੀਆਂ ਦੀ ਗ੍ਰਿਫਤਾਰੀ ਵਾਸਤੇ ਥਾਣਾ ਸਿਟੀ ਜਗਰਾਉਂ ਦੇ ਮੂਹਰੇ ਜਿਹੜਾ ਧਰਨਾ ਵਾ ਉਹ ਲੱਗਿਆ ਹੋਇਆ ਵਾ, ਜਿਹਦੇ ਵਿੱਚ ਜਿਹੜਾ ਅੱਜ ਦੀ ਡੇਟ ਦੇ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਇਹ ਸਾਰੇ ਮਾਮਲੇ ਦੀ ਸੁਣਵਾਈ ਹੈ ਜਿਹੜੀ ਕਰ ਰਹੇ।
ਲਗਾਤਾਰ 21 ਸਾਲ ਤੋਂ ਮਾਮਲਾ ਸੁਲਝ ਰਿਹਾ ਵਾ ਤੇ ਜੇ ਸਾਰਾ ਮਾਮਲੇ ਦੀ ਡਿਟੇਲ ਚਾਹੁੰਦੇ ਆ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਦਿਓ।